ਇੱਕ ਅਜਿਹਾ ਮਾਮਲਾ ਸਾਹਮਣੇ ਆਇਆ ਜਿਸ ਨੂੰ ਸੁਣ ਕੇ ਤੁਸੀਂ ਹੈਰਾਨ ਹੋ ਜਾਵੋਗੇ। ਦੱਸ ਦਿੰਦੇ ਹਾਂ ਕਿ ਸੜਕ ਤੇ ਕਾਰ ਦੌੜ ਰਹੀ ਸੀ ਤੇ ਰੇਡੀਓ ਵਿੱਚ ਜਿਹੜਾ ਗੀਤ ਚੱਲ ਰਿਹਾ ਸੀ। ਉਹਨਾਂ ਦੀ ਬੇਟੀ ਜਿਹੜੀ ਬੈਕ ਸਾਈਡ ਤੇ ਬੈਠੀ ਸੀ ਗੱਡੀ ਦੇ ਵਿੱਚ, ਆਰਾਮ ਨਾਲ ਸੋ ਰਹੀ ਸੀ ਤੇ ਪਤੀ ਵੱਡੀ ਰਾਹਤ ਨਾਲ ਜਿਹੜਾ ਸੋਚ ਰਿਹਾ ਸੀ ਕਿ ਵਾਹ, ਕਿੰਨੀ ਖੂਬਸੂਰਤ ਫੈਮਿਲੀ ਟ੍ਰਿਪ ਆ, ਪਰ ਅਚਾਨਕ ਹੀ ਉਸਦੇ ਹੋਸ਼ ਉੱਡ ਗਏ ਕਿਉਂਕਿ ਉਸ ਨੂੰ ਯਾਦ ਆਇਆ ਕਿ ਗੱਡੀ ਵਿੱਚ ਉਸਦੀ ਪਤਨੀ ਤਾਂ ਹੈ ਹੀ ਨਹੀਂ। ਹਾਂ, ਇਹ ਵਾਕਿਆ ਕਿ ਇੱਕ ਸਾਹਿਬ ਦਾ ਜੋ ਮੋਰੋਕੋ ਦੀਆਂ ਛੁੱਟੀਆਂ ਤੇ ਜਾਂਦੇ ਹੋਏ ਆਪਣੀ ਪਤਨੀ ਨੂੰ ਪੈਟਰੋਲ ਪੰਪ ਤੇ ਹੀ ਛੱਡ ਆਇਆ ਤੇ ਇਹ ਗੱਲ ਉਸ ਨੂੰ ਤਦ ਸਮਝ ਆਈ ਜਦੋਂ ਉਹ 300 ਕਿਲੋਮੀਟਰ ਦੂਰ ਨਿਕਲ ਚੁੱਕੇ ਸੀ ਤੇ ਹੁਣ ਉਹ ਅੱਗੇ ਆ ਗਿਆ ਸੀ ਤੇ ਉਹ ਸੁਣ ਕੇ ਕਿ ਹੁਣ ਕੀ ਚੱਕਰ ਪੈ ਗਿਆ ਤੇ ਪਤਨੀ ਕਿੱਥੇ ਗਈ, ਪਤਨੀ ਨੂੰ ਭੁੱਲ ਗਿਆ। ਪਰ ਹੱਦ ਤਾਂ ਉਦੋਂ ਹੋ ਗਈ ਜਦੋਂ ਇਹ ਵਿਅਕਤੀ ਇਹ ਵੀ ਭੁੱਲ ਗਿਆ ਕਿ ਉਹ ਆਪਣੀ ਪਤਨੀ ਨੂੰ ਕਿਹੜੇ ਪੰਪ ਤੇ ਭੁੱਲਿਆ। ਪੈਰਿਸ ਦਾ ਇੱਕ ਆਦਮੀ ਆਪਣੀ ਪਤਨੀ ਤੇ ਧੀ ਨਾਲ ਛੁੱਟੀਆਂ ਮਨਾਉਣ ਮੋਰੋਕੋ ਜਾ ਰਿਹਾ ਸੀ। ਸਭ ਕੁਝ ਠੀਕ ਚੱਲ ਰਿਹਾ ਸੀ, ਪਰ ਰਾਹ ਦੇ ਵਿੱਚ ਇੱਕ ਅਜਿਹਾ ਵਾਕਿਆ ਵਾਪਰਿਆ ਜੋ ਹਰ ਕਿਸੇ ਨੂੰ ਹੈਰਾਨ ਕਰ ਸਕਦਾ। ਰਸਤੇ ਵਿੱਚ ਹੀ ਉਹਨਾਂ ਨੇ ਇੱਕ ਪੈਟਰੋਲ ਪੰਪ ਤੇ ਗੱਡੀ ਰੋਕੀ, ਥੋੜੀ ਦੇਰ ਠਹਿਰ ਕੇ ਉਹ ਅੱਗੇ ਚੱਲ ਪਏ, ਪਰ ਉਸ ਨੂੰ ਪਤਾ ਹੀ ਨਹੀਂ ਲੱਗਿਆ ਕਿ ਉਹ ਆਪਣੀ ਪਤਨੀ ਨੂੰ ਉੱਥੇ ਹੀ ਛੱਡ ਆਇਆ। ਉਹ ਆਦਮੀ ਗੱਡੀ ਚਲਾਉਂਦਾ ਰਿਹਾ ਤੇ ਲਗਭਗ 300 ਕਿਲੋਮੀਟਰ ਦੂਰ ਜਾ ਕੇ ਉਹਨੂੰ ਅਹਿਸਾਸ ਹੋਇਆ ਕਿ ਕਾਰ ਵਿੱਚ ਪਤਨੀ ਹੀ ਨਹੀਂ। ਘਬਰਾ ਕੇ ਉਸ ਨੂੰ ਤੁਰੰਤ ਐਮਰਜੈਂਸੀ ਨੰਬਰ ਤੇ ਫੋਨ ਕੀਤਾ। ਜਦੋਂ ਪੁਲਿਸ ਨੇ ਪੁੱਛਿਆ ਕਿ ਉਹ ਕਿਹੜੇ ਪੈਟਰੋਲ ਪੰਪ ਤੇ ਰੁਕੇ ਸੀ ਤਾਂ ਉਹਨੂੰ ਇਹ ਵੀ ਯਾਦ ਨਹੀਂ ਸੀ ਕਿ ਪਤਨੀ ਨੂੰ ਕਿਸ ਪੰਪ ਤੇ ਛੱਡ ਕੇ ਆਇਆ। ਉਸ ਆਦਮੀ ਲਈ ਹੋਰ ਬਹੁਤ ਜ਼ਿਆਦਾ ਜਿਹੜੀ ਪਰੇਸ਼ਾਨੀ ਵੱਧ ਗਈ ਕਿਉਂਕਿ ਉਹਨਾਂ ਦੀ ਧੀ ਜੋ ਕਾਰ ਦੇ ਵਿੱਚ ਬੈਠੀ ਸੀ ਉਹ ਸੋ ਰਹੀ ਸੀ ਤੇ ਉਸ ਨੂੰ ਕੁਝ ਵੀ ਪਤਾ ਨਹੀਂ ਸੀ। ਪੁਲਿਸ ਨੇ ਪੂਰੇ ਰਸਤੇ ਦੇ ਪੈਟਰੋਲ ਪੰਪ ਚੈੱਕ ਕੀਤੇ, ਪਰ ਔਰਤ ਦਾ ਕੋਈ ਪਤਾ ਨਹੀਂ ਲੱਗ ਸਕਿਆ। ਕੁਝ ਲੋਕਾਂ ਨੂੰ ਸ਼ੱਕ ਹੋਇਆ ਕਿ ਸ਼ਾਇਦ ਆਦਮੀ ਨੇ ਜਾਣਬੁੱਝ ਕੇ ਆਪਣੀ ਪਤਨੀ ਨੂੰ ਛੱਡਿਆ ਹੋਵੇ, ਪਰ ਆਖਰਕਾਰ ਮੋਬਾਈਲ ਨੈਟਵਰਕ ਦੀ ਮਦਦ ਦੇ ਨਾਲ ਔਰਤ ਦਾ ਫੋਨ ਟਰੈਕ ਕੀਤਾ ਗਿਆ। ਮੋਟਰਵੇ ਦੇ ਇੱਕ ਸਰਵਿਸ ਸਟੇਸ਼ਨ ਤੇ ਮਿਲੀ ਜਿੱਥੋਂ ਉਸ ਦਾ ਪਤੀ ਉਸ ਨੂੰ ਭੁੱਲ ਆਇਆ ਸੀ। ਉਹ ਔਰਤ ਸਵੇਰੇ 4:30 ਵਜੇ ਉੱਥੇ ਹੀ ਬੈਠੀ ਆਪਣੇ ਪਤੀ ਦੀ ਜਿਹੜੀ ਧੀ ਦੀ ਉਡੀਕ ਕਰ ਰਹੀ ਸੀ। ਜਾਂਚ ਦੇ ਮਗਰੋਂ ਪੁਲਿਸ ਨੂੰ ਯਕੀਨ ਹੋ ਗਿਆ ਕਿ ਇਹ ਇੱਕ ਗਲਤੀ ਸੀ, ਕੋਈ ਵੱਡੀ ਸਾਜ਼ਿਸ਼ ਨਹੀਂ ਸੀ। ਫਿਰ ਪਤੀ ਪਤਨੀ ਧੀ ਨੂੰ ਜਿਹੜਾ ਮੁੜ ਮਿਲ ਗਏ ਤੇ ਉਹਨਾਂ ਨੂੰ ਆਪਣੀ ਛੁੱਟੀਆਂ ਦੀ ਯਾਤਰਾ ਜਾਰੀ ਰੱਖਣ ਦੀ ਇਜਾਜ਼ਤ ਦਿੱਤੀ ਗਈ।